ਹਾਂਜੀ ਭਾਜੀ, ਦੱਸ ਦਿਓ ਕੀ ਨਾਂ ਹੈ ਜੀ ਤੇ ਕੀ ਕਿਹੜਾ ਪਿੰਡ ਹੈ ਤੇ ਕੀ ਮਸਲਾ ਤੁਹਾਡਾ?
ਹਾਂਜੀ, ਨਿਰਮਲ ਸਿੰਘ ਖਹਿਰਾ ਕੋਟਲੀ। ਤੇ ਇਹਦੇ ਟੋਲ ਪਲਾਜੇ ਵਾਸਤੇ ਇਹਨਾਂ ਨੇ ਆਪਣੇ ਨਿਸ਼ਾਨੀਆਂ ਲਾਈਆਂ ਸੀਗੀਆਂ ਪਹਿਲਾਂ, ਤੇ ਮੁੜ ਕੇ ਉਹ ਚਲੋ ਉਹ ਨਹੀਂ ਕੋਈ ਯੂਨੀਅਨ ਆਣ ਕੇ ਉਹਨਾਂ ਨੇ ਬੰਦ ਕਰਾਤਾ ਸਾਰਾ ਕੁਝ ਇਹਨਾਂ ਦਾ। ਤੇ ਇਹ ਆਪਣੀ ਮਰਜ਼ੀ ਨਾਲ ਫੇਰ ਆਏ ਨੇ ਦੋ ਮਹੀਨੇ ਪਹਿਲਾਂ, ਨਿਸ਼ਾਨੀਆਂ ਲਾ ਕੇ ਚੱਲ ਗਏ ਨੇ ਤੇ ਨਿਸ਼ਾਨੀਆਂ ਗਲਤ ਲਾਈਆਂ ਸੀ। ਤੇ ਉਹ ਆਹ ਹੁਣ ਫੇਰ ਇਹਨਾਂ ਨੇ ਦੱਸਿਆ ਨਹੀਂ ਕੋਈ ਨਹੀਂ, ਝੋਨੇ ਲੱਗੇ ਇਹ ਤੇ ਨਿਸ਼ਾਨੀਆਂ ਜਿੱਥੇ ਉਹ ਬਿਲਕੁਲ ਗਲਤ ਨੇ, ਹੁਣ ਨਿਸ਼ਾਨੀਆਂ ਉਹਨਾਂ ਤੇ ਝੋਨੇ ਦੇ ਵਿੱਚ ਇਹਨਾਂ ਨੇ ਮਸ਼ੀਨਾਂ ਫੇਰਤੀਆਂ ਨੇ, ਸਾਡਾ ਨੁਕਸਾਨ ਕਰਤਾ ਇਹਨਾਂ ਨੇ ਝੋਨੇ ਦਾ।
ਤੇ ਇਹ ਜਿਹੜੇ ਇਸ ਟਾਈਮ ਆਏ ਨੇ ਮੁਲਾਜ਼ਮ, ਇਹਨਾਂ ਨਾਲ ਤੁਸੀਂ ਗੱਲਬਾਤ ਕੀਤੀ?
ਕੋਈ ਸੁਣਦਾ ਹੀ ਕੋਈ ਨਹੀਂ, ਇਹ ਸੁਣਦੇ ਕੋਈ ਨਹੀਂ। ਇਹ ਨਾਲ ਪੁਲਿਸ ਲੈ ਕੇ ਡੇਢ ਦੋ ਸੌ ਬੰਦਾ ਨਾਲ ਜਨਾਨਾ ਪੁਲਿਸ ਦੇ ਅ, ਲਿਆ ਕੇ ਇਹਨਾਂ ਨੇ ਅ, ਆਣ ਕੇ ਤੇ ਜ਼ਬਰਦਸਤੀ ਮਸ਼ੀਨਾਂ ਵਿੱਚ ਵਾੜਤੀਆਂ ਨੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਾਡਾ ਝੋਨਾ ਖਰਾਬ ਕਰਤਾ ਇਹਨਾਂ ਨੇ ਦਸ ਪੰਦਰਾਂ ਮਰਲੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਜੀ?
ਵੀ ਸਾਡਾ ਨੁਕਸਾਨ ਭਰਨ, ਜਿਹੜਾ ਸਾਡਾ ਨੁਕਸਾਨ ਹੋਇਆ ਸਾਨੂੰ ਅ, ਦੇਣ।
ਹਾਂਜੀ ਅੰਕਲ, ਦੱਸ ਦਿਓ ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਜੀ ਤੇ ਕੀ ਮਸਲਾ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਕੀ ਮਸਲਾ ਜੀ?
ਤੇ ਕੋਈ ਮਸਲਾ ਨਹੀਂ ਸਾਡਾ। ਜ਼ਮੀਨ ਇਹਨਾਂ ਨੇ ਪਹਿਲਾਂ ਸਾਨੂੰ ਉਹਦਾ ਰਿਵਾਰਡ ਦਿੱਤਾ ਸੀ ਤਿੰਨ ਕੁ- ਜਿੰਨੀ ਵੀ ਹੈਗੀ ਆ, ਅਸੀਂ ਉਹ ਇਹਨਾਂ ਨੂੰ ਦੇ ਛੱਡੀ ਸੀ ਆ। ਇਹ ਸਿਰਫ ਇਹ ਸੀਗਾ ਵੀ ਅਸੀਂ ਇਹਨਾਂ ਨੂੰ ਪਹਿਲੇ ਦਿਨ ਤੋਂ ਹੀ ਕਹਿੰਦੇ ਹਾਂ ਵੀ ਤੁਸੀਂ ਟੂਲ ਸਟੇਸ਼ਨ ਆਪਣਾ ਲਿਆ ਕੇ ਡਿਜੀਟਲ ਸਾਡੇ ਕੋਲ ਮੈਜਰਮੈਂਟ ਸਾਨੂੰ ਕਰਕੇ ਦਿਓ। ਉਹ ਇਹਨਾਂ ਹੁਣ ਤੱਕ ਕਰਵਾਈ ਨਹੀਂ। ਅੱਜ ਇਹ ਫਸਲਾਂ ਦੇ ਵਿੱਚ ਉਹਨੂੰ ਲੈ ਕੇ ਆਏ ਆ ਤੇ ਉਹਦੇ ਪੈਸੇ ਵੀ ਯਹਾਂ ਪੇ ਕੀਤੇ ਆਪਣੇ ਕੋਲ, ਵੀਹ ਹਜ਼ਾਰ ਰੁਪਈਆ ਅਸੀਂ ਉਹਨੂੰ ਦਿੱਤਾ, ਉਹ ਮਹਿਕਮੇ ਨੇ ਕੋਈ ਨਹੀਂ ਕੀਤਾ। ਇਹੀ ਸਾਡੀ ਇੱਕ ਪ੍ਰੋਬਲਮ ਹੋਈ ਆ। ਬਾਕੀ ਅਸੀਂ ਪੈਲੀ ਤੇ ਇਹਨਾਂ ਨੂੰ ਦੋ ਸਾਲ ਪਹਿਲਾਂ ਦੀ ਛੱਡ ਛੱਡੀ ਸੀ।
ਕਿੰਨੀ ਜ਼ਮੀਨ ਸੀ ਤੁਹਾਡੀ ਜਿਹੜੀ ਇਹਨਾਂ ਨੂੰ ਦੇ ਦਿੱਤੀ ਆ?
ਇਹ ਸਾਡੇ ਕੋਲ ਤਿੰਨ ਕਨਾਲ ਤਿੰਨ ਮਰਲੇ ਉਸ ਸਾਈਡ ਤੇ, ਚਾਰ ਕਨਾਲ ਪੰਜ ਮਰਲੇ ਇਸ ਸਾਈਡ ਤੇ।
ਤੇ ਜਦੋਂ ਇਹਨਾਂ ਨੇ ਜ਼ਮੀਨ ਲਈ ਉਦੋਂ ਇਹਨਾਂ ਨੇ ਕੋਈ ਨਿਸ਼ਾਨੀ ਲਗਾ ਕੇ ਲਈ ਸੀ ਜਾਂ
ਬਾਅਦ ਵਿੱਚ ਨਿਸ਼ਾਨੀਆਂ ਲਾਈਆਂ, ਠੀਕ ਨਿਸ਼ਾਨੀਆਂ ਅਸੀਂ ਆਪ ਲਵਾਈਆਂ ਨਾਲ ਹੋ ਕੇ ਇਹਨਾਂ ਦੇ। ਪਰ ਉਦੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਕਨਫਰਮੇਸ਼ਨ ਕਰੋ, ਜਿਹੜੀ ਰੋਡ ਆ ਉਹ ਇੱਕ ਥਾਂ ਨਹੀਂ ਬਣੀ, ਕਿਤੇ ਉੱਧਰ ਆ ਕਿਤੇ ਇੱਧਰ ਆ। ਉਹਦੀ ਗੱਲ ਅੱਜ ਹੋਈ, ਉਹ ਅੱਜ ਫਿਰ ਟੂਲ ਸਟੇਸ਼ਨ ਮੰਗਾ ਕੇ ਲਾਈ ਨਿਸ਼ਾਨੀ।
ਤੇ ਹੁਣ ਜਿਹੜੀਆਂ ਨਿਸ਼ਾਨੀਆਂ ਲਗਾਈਆਂ ਜਾ ਰਹੀਆਂ, ਇਹਦੇ ਤੋਂ ਤੁਸੀਂ ਸਹਿਮਤ ਹੋ?
ਇਹ ਇਹ ਪੱਕੀਆਂ ਟੂਲ ਸਟੇਸ਼ਨ ਤੇ ਵਧੀਆ ਲਾਉਂਦਾ ਨਿਸ਼ਾਨੀਆਂ, ਇਹਦੇ ਨਾਲ ਤੇ ਕੋਈ ਗੱਲ ਨਹੀਂ, ਇਹਦੇ ਨਾਲ ਕੋਈ ਮੇਜਰਮੈਂਟ 'ਚ ਨਹੀਂ ਫਰਕ ਪੈਂਦਾ।
ਕਿਹੜਾ ਪਿੰਡ ਆ ਤੇ ਇਹ ਜਿਹੜੀ ਅੱਜ ਇੱਥੇ ਪੁਲਿਸ ਇਕੱਠੀ ਹੋਈ ਆ, ਕਿਸ ਮਸਲੇ ਤੇ ਹੋਈ ਆ?
ਅੱਜ ਪਿੰਡ ਖਹਿਰਾ ਕੋਟਲੀ ਵਿੱਚ ਟੋਲ ਪਲਾਜ਼ੇ ਦੀ ਜਗ੍ਹਾ ਦਾ ਕਬਜ਼ਾ ਲੈਣ ਵਾਸਤੇ ਪੁਲਿਸ ਆਈ। ਬਿਨਾਂ ਕਿਸੇ ਇਨਫੋਰਮੇਸ਼ਨ ਦੇ ਦਿੱਤਿਆਂ ਇਹਨਾਂ ਨੇ ਆਣ ਕੇ ਸਾਡੀਆਂ ਫਸਲਾਂ ਖਰਾਬ ਕੀਤੀਆਂ, ਸਾਡੇ ਝੋਨੇ ਵਾਹੇ, ਸਾਡੇ ਬਾਜਰਾ ਖਰਾਬ ਕੀਤਾ, ਪੱਠਿਆਂ ਦਾ ਚਾਰਾ ਖਰਾਬ ਕੀਤਾ, ਸਾਡਾ ਵੱਧ ਤੋਂ ਵੱਧ ਇਹਨਾਂ ਨੇ ਨੁਕਸਾਨ ਕੀਤਾ ਤੇ ਦਬਾ ਕੇ ਸਾਡੇ ਕੋਲ ਇਹਨਾਂ ਨੇ ਕਬਜ਼ਾ ਅੱਜ ਲਿਆ। ਜਦੋਂ ਕਿ ਅਸੀਂ ਇਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਨਿਸ਼ਾਨਦੇਹੀ ਕਰਾਓ ਤੇ ਆਪਣੇ ਜੋ ਬਣਦਾ ਰਕਬਾ ਉਹ ਲੈ ਲਓ, ਤੇ ਅੱਜ ਅਖੀਰ ਇਹ ਫੈਸਲਾ ਹੋਇਆ ਤੇ ਸ਼ਾਮੀ ਨਿਸ਼ਾਨਦੇਹੀ ਹੋਈ ਤੇ ਫਿਰ ਇਹਨਾਂ ਨੇ ਉਹ ਆਪ- ਆਪਣੀਆਂ ਬੁਰਜੀਆਂ ਲਵਾਈਆਂ ਤੇ ਨਿਸ਼ਾਨੀਆਂ ਲਾਈਆਂ। ਪਰ ਪਹਿਲਾਂ ਇਹਨਾਂ ਸਾਡਾ ਬਿਨਾਂ ਗੱਲ ਤੋਂ ਨੁਕਸਾਨ ਕੀਤਾ, ਰੱਜ ਕੇ ਕੀਤਾ, ਆਪਣੀ ਮਨਮਾਨੀ ਕਰਦੀ, ਡਿਕਟੇਟਰਸ਼ਿਪ ਕਰਦੇ ਆ। ਸੌ ਡੇਢ ਸੌ ਬੰਦਾ ਪੁਲਿਸ ਦਾ ਲੈ ਆਉਂਦੇ ਨੇ, ਸੌ ਡੇਢ ਸੌ ਬੰਦਾ ਆਪਣੇ ਮਹਿਕਮੇ ਦਾ ਲੈ ਆਉਂਦੇ ਨੇ, ਨਾ ਕਿਸੇ ਨੂੰ ਪੁੱਛਦੇ ਨਾ ਗਿੱਛਦੇ, ਜਿੱਧਰ ਨੂੰ ਮਰਜ਼ੀ ਆਪਣੀ ਮਸ਼ੀਨਰੀ ਵਾੜ ਕੇ ਨੁਕਸਾਨ ਕਰਦੇ।
ਤੇ ਜਦੋਂ ਇਹਨਾਂ ਨੇ ਨਿਸ਼ਾਨਦੇਹੀ ਕੀਤੀ ਉਦੋਂ ਜ਼ਿਮੀਂਦਾਰ ਖਲੋਤੇ ਲੱਗੇ ਜਾਂ ਇਹਨਾਂ ਨੇ ਕੋਈ ਜਾਣਕਾਰੀ ਦਿੱਤੀ ਉਹਨਾਂ ਨੂੰ?
ਕੋਈ ਜਾਣਕਾਰੀ ਨਹੀਂ ਦਿੰਦੇ। ਅੱਜ ਨਿਸ਼ਾਨਦੇਹੀ ਹੁਣ ਹੋਈ ਆ ਆਫਟਰਨੂਨ,
ਤੇ ਜ਼ਿਮੀਂਦਾਰ ਨੂੰ ਨਾਲ ਲੈ ਕੇ ਨਿਸ਼ਾਨਦੇਹੀ ਕੀਤੀ ਹੈ ਕਿ ਆਪਣੀ ਮਰਜ਼ੀ ਨਾਲ ਇਹਨਾਂ ਨੇ ਕਰ?
ਨਹੀਂ, ਅੱਜ ਅੱਜ ਜ਼ਿਮੀਂਦਾਰ ਸਾਰੇ ਇਕੱਠੇ ਹੋਏ ਤੇ ਉਹਨਾਂ ਨੂੰ ਨਾਲ ਲੈ ਕੇ ਨਿਸ਼ਾਨਦੇਹੀ ਕੀਤੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਸਾਈਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਸਾਡੀਆਂ ਦੇ ਕੀਤੀਆਂ ਫਸਲਾਂ ਦੀ ਬਰਬਾਦੀ ਜਿਹੜੀ ਅਸੀਂ ਖਰਚੇ ਕੀਤੇ ਆ, ਝੋਨੇ ਲਵਾਈਆਂ ਦਿੱਤੀਆਂ, ਖਾਦਾਂ ਪਾਈਆਂ, ਉਹ ਸਾਨੂੰ ਮੁਆਵਜ਼ਾ ਦਿੱਤਾ ਜਾਏ।